ਕਿ ਨਵਿਆਂ ਪੁਰਾਣਿਆਂ ਦੋਨਾਂ ਲੀਡਰਾਂ, ਨਵਿਆਂ ਪੁਰਾਣਿਆਂ ਦੋਨਾਂ ਲੀਡਰਾਂ ਸ਼ਹਿਰ ਦਾ ਕੀਤਾ ਹੇਰ ਫੇਰ ਦੋਸਤੋ। ਅੱਖਾਂ ਖੋਲੋ, ਤੁਹਾਨੂੰ ਨਜ਼ਰ ਆਵੇਗਾ ਸ਼ਹਿਰ ਦੇ ਕੋਨੇ-ਕੋਨੇ ਵਿੱਚ ਲੱਗ ਗਿਆ ਕੂੜੇ ਦਾ ਢੇਰ ਦੋਸਤੋ, ਕੂੜੇ ਦਾ ਢੇਰ ਦੋਸਤੋ। ਇਹ ਅਫਸਰਾਂ ਦੀ ਨਲਾਇਕੀ ਹੈ, ਅਫਸਰਾਂ ਦੀ ਨਲਾਇਕੀ ਹੈ ਜਾਂ ਗੁਮਨਾਮ ਪ੍ਰੈਸ਼ਰ ਪਾ ਰਿਹਾ ਸ਼ਤਰੰਜ ਦਾ ਕੋਈ ਪਲੇਅਰ ਦੋਸਤੋ। ਅੱਖਾਂ ਖੋਲੋ ਤਾਂ ਜਿੱਧਰ ਮਰਜ਼ੀ ਦੇਖੋ, ਸ਼ਹਿਰ 'ਚ ਲੱਗਿਆ ਪਿਆ ਕੂੜੇ ਦਾ ਢੇਰ ਦੋਸਤੋ, ਕੂੜੇ ਦਾ ਢੇਰ ਦੋਸਤੋ। ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਨਵੇਂ ਸ਼ਹਿਰ ਦੀ ਗੱਲ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਕੂੜੇ ਦਾ ਢੇਰ ਲੱਗਿਆ ਹੋਇਆ। ਤਕਰੀਬਨ ਅਜਿਹੀ ਹਾਲਾਤ ਪੂਰੇ ਸ਼ਹਿਰ ਦੇ ਬਣੇ ਹੋਏ ਆ। ਜੇ ਸੀਵਰੇਜ ਦੀ ਗੱਲ ਕਰੀਏ, ਸੀਵਰੇਜ ਥਾਂ ਥਾਂ ਲੀਕ ਕਰਦਾ। ਔਰ ਸੱਚ ਜਾਣਿਓ, ਇਹ ਕੂੜੇ ਦੇ ਇੱਧਰਲੇ ਉੱਧਰਲੇ ਪਾਸੇ ਲੀਡਰਾਂ ਦੀ ਤਸਵੀਰ ਲੱਗੀ ਹੈ, ਪਰ ਉਹਨਾਂ ਨੂੰ ਸਮੈਲ ਨਹੀਂ ਆਉਂਦੀ। ਨਾ ਉਹਨਾਂ ਨੂੰ ਸਮੈਲ ਆਉਂਦੀ ਹੈ, ਨਾ ਉਹਨਾਂ ਦੀ ਤਸਵੀਰ ਨੂੰ ਸਮੈਲ ਆਉਂਦੀ ਹੈ। ਵੱਡੀਆਂ ਵੱਡੀਆਂ ਗੱਲਾਂ ਹੀ ਕਰਦੇ ਆ, ਪਰ ਆਮ ਜਿਹੜੇ ਦੁਕਾਨਦਾਰ ਦੁਕਾਨਾਂ ਤੇ ਬੈਠੇ ਆ, ਉਹ ਕਹਿੰਦੇ ਦਿਹਾੜੀ ਵਿੱਚ ਦੋ ਦੋ ਧੂਫਾਂ ਦੀਆਂ ਡੱਬੀਆਂ ਜਿਹੜੀਆਂ ਉਹ ਲੱਗ ਜਾਂਦੀਆਂ। ਔਰ ਵੱਡੀ ਗੱਲ ਇਹ ਹੈ ਕਿ ਨਵਾਂਸ਼ਹਿਰ ਨੂੰ ਸਮਾਰਟ ਸਿਟੀ ਬਣਾਉਣਾ ਸੀ, ਇਹ ਗੱਲ ਕਰਦੇ ਸੀ, ਪਰ ਹਾਲ ਦੀ ਘੜੀ ਮੱਖੀਆਂ ਮੱਛਰਾਂ ਦਾ ਇਹ ਸ਼ਹਿਰ ਬਣ ਗਿਆ। ਕੂੜੇ ਦੇ ਪਹਾੜ ਬਣਨ ਨੂੰ ਤਿਆਰ ਆ, ਢੇਰਾਂ ਦੇ ਜਿਹੜੇ ਪਹਾੜ ਬਣਨ ਨੂੰ ਤਿਆਰ ਆ, ਲੇਕਿਨ ਜਿਹੜੇ ਲੀਡਰ ਆ ਇਹ ਟੱਸ ਤੋਂ ਮੱਸ ਨਹੀਂ ਹੋ ਰਹੇ। ਮੈਂ ਲੀਡਰ ਕਿਉਂ ਕਹਿ ਰਿਹਾ, ਮੇਰੀ ਗੱਲ ਸਮਝਿਓ, ਕਿਉਂਕਿ ਨਿੱਜੀ ਸਵਾਰਥ ਨੇ ਇਹਨਾਂ ਦੇ ਆਪਣੇ। ਜਿਹੜੇ ਇਹ ਲੀਡਰ ਆ, ਮੇਰੀ ਹੁਣ ਗੱਲ ਧਿਆਨ ਨਾਲ ਸੁਣ ਲਈਓ, ਕਿਉਂਕਿ ਪਿੱਛੋਂ ਫੈਕਟਰੀ ਇੱਕੋ ਹੀ ਆ, ਪ੍ਰੋਡਕਟ ਬਸ ਵੱਖੋ ਵੱਖਰੇ ਆ। ਇੱਕ ਪ੍ਰੋਡਕਟ ਕਹਿੰਦਾ ਮੈਂ ਜ਼ਿਆਦਾ ਵਿਕਦਾ, ਦੂਜਾ ਪ੍ਰੋਡਕਟ ਕਹਿੰਦਾ ਮੈਂ ਜ਼ਿਆਦਾ ਵਿਕਦਾ, ਪਰ ਦੋਨਾਂ ਦੀ ਤਸਵੀਰ ਇੱਕੋ ਜਿਹੀ ਆ, ਜਿਹਨੇ ਪੂਰੇ ਸ਼ਹਿਰ ਨੂੰ ਭੰਬਲ ਭੂਸੇ 'ਚ ਪਾਇਆ ਹੋਇਆ। ਸਤਿ ਸ਼੍ਰੀ ਅਕਾਲ ਜੀ। ਪਰ ਨਾਲ ਦੀ ਨਾਲ ਮੈਂ ਇੱਕ ਗੱਲ ਹੋਰ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ, ਉਹ ਇਹ ਹੈ ਕਿ ਅੱਜ ਸ਼ੁੱਕਰਵਾਰ ਹੈ, ਸਤਿ ਸ਼੍ਰੀ ਅਕਾਲ, ਅੱਜ ਸ਼ੁੱਕਰਵਾਰ ਹੈ, ਕੱਲ ਸ਼ਨੀਵਾਰ, ਫਿਰ ਐਤਵਾਰ। ਜੇ ਸੋਮਵਾਰ ਤੱਕ ਵੀ ਮਸਲਾ ਹੱਲ ਨਹੀਂ ਹੋਇਆ ਤਾਂ ਆਪਾਂ ਸਮਝੀਏ ਕੂੜੇ ਦਾ ਢੇਰ ਕਿੱਥੇ ਤੱਕ ਜਾਣਾ। ਇੱਕ ਪਾਸੇ ਜੇ ਗੱਡੀ ਮਾੜੀ ਜਿਹੀ ਵੀ ਸ਼ਹਿਰ ਵਿੱਚ ਕਿਤੇ ਖੜੀ ਦਿਖਾਈ ਦਿੰਦੀ ਆ ਤਾਂ ਟ੍ਰੈਫਿਕ ਪੁਲਿਸ ਵਾਲੇ ਮਿੰਟੋ ਮਿੰਟੀ ਫੋਟੋ ਖਿੱਚ ਕੇ ਚਲਾਨ ਕੱਟ ਦਿੰਦੇ ਆ, ਕੋਈ ਅਪੀਲ ਨਹੀਂ, ਕੋਈ ਦਲੀਲ ਨਹੀਂ। ਹੁਣ ਇਹਦਾ ਚਲਾਨ ਕੌਣ ਕੱਟੂਗਾ? ਵੱਡੇ ਸਵਾਲ ਇਹ ਨੇ। ਅੱਜ ਸ਼ੁੱਕਰਵਾਰ ਹੈ, ਜਿਵੇਂ ਮੈਂ ਪਹਿਲਾਂ ਕਿਹਾ, ਸ਼ਨੀਵਾਰ, ਐਤਵਾਰ ਤੇ ਫਿਰ ਸੋਮਵਾਰ ਸ਼ਾਮ ਤੱਕ ਹਾਲਾਤ ਕਿੱਧਰ ਜਾਣਗੇ। ਪਰ ਇਹਦੇ ਨਾਲ ਦੀ ਨਾਲ ਮੈਂ ਗੱਲ ਕਰਨੀ ਚਾਹੁੰਦਾ ਕਿ ਜਿਹੜੇ ਸਫਾਈ ਸੇਵਕ ਹੈ, ਸਾਡੇ ਭਰਾ ਨੇ, ਮਜਬੂਰ ਨੇ। ਸਫਾਈ ਸੇਵਕ ਨਹੀਂ, ਸਫਾਈ ਸੈਨਿਕ ਕਹਿਣਾ ਚਾਹੀਦਾ। ਕਿਉਂ? ਕਿਉਂਕਿ ਜੇ ਪਿਛਲੇ ਸਮੇਂ ਤੋਂ ਦੇਖੀਏ, ਮੇਰੀ ਵਿੱਕੀ ਗਿੱਲ ਸਾਡਾ ਭਰਾ, ਉਹਨਾਂ ਨਾਲ ਗੱਲਬਾਤ ਹੋ ਰਹੀ ਸੀ 2 ਦਿਨ ਪਹਿਲਾਂ, ਤਾਂ ਪਿਛਲੇ ਸਮਿਆਂ ਦੀ ਗੱਲ ਕਰੀਏ ਤਾਂ ਜਦੋਂ ਵਾਸ਼ਰੂਮ, ਟਾਇਲਟਸ ਨਹੀਂ ਹੁੰਦੇ ਸੀਗੇ, ਤਾਂ ਉਹਨਾਂ ਸਮੇਂ ਜਾਈਏ ਤਾਂ ਦੇਖੀਏ ਉਹਨਾਂ ਨੇ ਕਿੰਨੀ ਮਿਹਨਤ ਕੀਤੀ ਹੈ। ਜਿਹੜੇ ਸਫਾਈ ਸੇਵਕ ਨੇ, ਉਹਨਾਂ ਦੇ ਬਜ਼ੁਰਗਾਂ ਨੇ ਕਿੰਨੀ ਮਿਹਨਤ ਕੀਤੀ ਹੈ ਸ਼ਹਿਰ ਨੂੰ ਸਾਫ਼ ਰੱਖਣ ਲਈ। ਪਰ ਉਸ ਦੇ ਬਾਵਜੂਦ ਜਦ ਉਹਨਾਂ ਨੂੰ ਸਮੇਂ ਤੇ ਤਨਖਾਹ ਨਹੀਂ ਮਿਲਦੀ ਤਾਂ ਬਹੁਤ ਔਖਾ ਹੋ ਜਾਂਦਾ। ਸੱਚੀਓ ਮੈਂ ਬਿਲਕੁਲ ਜੇ ਸੱਚ ਗੱਲ ਕਰਾਂ, ਦਿਲ ਤੇ ਹੱਥ ਰੱਖ ਕੇ ਗੱਲ ਕਰਾਂ, ਇੱਥੇ ਖੜਨਾ ਇੰਪੋਸੀਬਲ ਹੈ। ਧੰਨ ਦੇ ਨੇ ਦੁਕਾਨਦਾਰ, ਧੰਨ ਦੇ ਨੇ ਆਮ ਲੋਕ ਜਿਹੜੇ ਇੱਥੋਂ ਲੰਘਦੇ ਆ। ਯਕੀਨ ਮੰਨਿਓ, ਆਲੇ ਦੁਆਲੇ ਹੋਰ ਕੋਈ ਮਹਿਕ ਵੀ ਆਉਣੀ ਮਹਿਸੂਸ ਹੋਣੀ ਬੰਦ ਹੋ ਗਈ ਹੈ। ਸੈਂਸਸ ਨੇ ਕੰਮ ਕਰਨਾ ਬੰਦ ਕਰ ਦਿੱਤਾ। ਸਿਰਫ 5 ਤੋਂ 7 ਮਿੰਟ ਹੀ ਹੋਏ ਆ ਖੜੇ ਹੋਇਆਂ ਨੂੰ। ਤਾਂ ਮੈਂ ਸਫਾਈ ਸੇਵਕਾਂ ਦੀ ਗੱਲ ਕਰਦਾ ਸੀ, ਉਹਨਾਂ ਨੂੰ ਸੈਲਰੀ ਨਹੀਂ ਮਿਲ ਰਹੀ। ਜੋ ਮੈਨੂੰ ਦਬੀਓ ਆਵਾਜ਼ ਵਿੱਚ ਗੱਲ ਪਹੁੰਚੀ ਹੈ, ਮੈਂ ਇੱਕ ਐਗਜ਼ਾਮਪਲ ਨਾਲ ਦੱਸਣੀ ਚਾਹੁੰਦਾ ਕਿ ਪ੍ਰੈਸ਼ਰ ਬਹੁਤ ਹੈ ਜਿਹੜੇ EMPLOYEES ਨੇ, ਉਹਨਾਂ ਤੇ ਪ੍ਰੈਸ਼ਰ ਬਹੁਤ ਹੈ ਅਫਸਰਾਂ ਤੇ। ਥੋੜੀ ਉਹਨਾਂ ਦੀ ਨਲਾਇਕੀ ਵੀ ਮੰਨ ਲਓ, ਕਿਉਂਕਿ ਉਹਨਾਂ ਨੂੰ ਕਿਹਾ ਜਾਂਦਾ, ਡਰਾਇਆ ਜਾਂਦਾ ਕਿ ਗਲਤ ਕੰਮ ਨਾ ਕਰਿਓ, ਗਲਤ ਕੰਮ ਨਾ ਕਰਿਓ। ਇਹ ਚੰਗੀ ਗੱਲ ਹੈ ਕਹਿਣਾ ਗਲਤ ਕੰਮ ਨਾ ਕਰਿਓ, ਪਰ ਇੰਨਾ ਪ੍ਰੈਸ਼ਰ ਪਾ ਕੇ ਕਹਿ ਦੇਣਾ ਜੇ ਗਲਤ ਕੰਮ ਕੀਤਾ ਦੇਖ ਲਈ, ਜੇ ਗਲਤ ਕੰਮ ਕੀਤਾ ਦੇਖ ਲਈ, ਉਸ ਤੋਂ ਬਾਅਦ ਉਹ ਕੰਮ ਕਰਨਾ ਹੀ ਕਹਿੰਦੇ ਛੱਡ ਜਾਂਦੇ ਆ। ਹੁੰਦਾ ਕੀ ਹੈ, ਕਾਰਨ ਕੀ ਹੈ ਕਿ ਜਦੋਂ ਅਸੀਂ ਕਿਸੇ ਨੂੰ ਕੋਈ ਮੰਨ ਲਓ ਗੋਲੀ ਦੇ ਰਹੇ ਹਾਂ, ਐਗਜ਼ਾਮਪਲ ਦੇ ਤੌਰ ਤੇ ਦੇਖ ਲਈਏ, ਕਿਸੇ ਨੂੰ ਕੋਈ ਪਿੱਲ ਦੇ ਰਹੇ ਹਾਂ, ਆ ਦਵਾਈਆਂ ਵਾਲੇ ਆ, ਸਾਡਾ ਯਾਰ ਆ, ਭੱਲਾ ਦਿਖਾਈ ਜਿਹੜਾ ਇਹਨੂੰ, ਮੰਨ ਲਓ ਇਹ ਕਿਸੇ ਨੂੰ ਦਵਾਈ ਦੇਣ ਤੋਂ ਪਹਿਲਾਂ ਹੀ ਗੂਗਲ ਤੇ ਸਾਈਡ ਇਫੈਕਟ ਕੱਢ ਕੇ ਦਿਖਾਉਣ ਲੱਗ ਪਵੇ ਕਿ ਆਹ ਸਾਈਡ ਇਫੈਕਟ ਹੈ ਕੱਲੀ ਕੱਲੀ ਦਵਾਈ ਦੇ, ਫਿਰ ਬੰਦਾ ਗੋਲੀ ਖਾਊਗਾ ਕਿ ਗੋਲੀ ਉਹ ਚੱਕ ਕੇ ਡਸਟਬਿਨ 'ਚ ਸੁੱਟੂਗਾ? ਤਾਂ ਅਫਸਰਾਂ ਨੇ ਕਹਿੰਦੇ ਕੰਮ ਕਰਨਾ ਹੀ ਛੱਡ ਦਿੱਤਾ। ਇਹ ਨਲਾਇਕੀ ਹੈ, ਲਾਪਰਵਾਹੀ ਵੀ ਹੈ। ਹੁਣ ਇੱਕ ਗੱਲ ਹੋਰ ਵੀ ਹੈ, ਮੰਨ ਲਓ ਦੁਕਾਨਦਾਰ ਹੈ, ਜੇ ਕੋਈ ਕਹੇ ਮੈਂ ਮੈਡੀਸਨ 2 ਮਹੀਨੇ, ਮੈਡੀਸਨ ਦੇ ਪੈਸੇ 2 ਮਹੀਨੇ ਦੇ ਬਾਅਦ ਸੋਚੂੰਗਾ ਦੇਣੇ ਕਿ ਨਹੀਂ ਦੇਣੇ, ਤਾਂ ਕੰਮ ਕਿੱਦਾਂ ਹੋਊਗਾ? ਦੁਕਾਨਦਾਰ ਵੀ ਕੋਈ ਦਵਾਈ ਹੋਵੇ ਜਾਂ ਖਿਡੌਣੇ ਹੋਣ, ਕਿੱਦਾਂ ਦੇ ਸਕਦਾ? ਤਾਂ ਉਹੀ ਸਫਾਈ ਸੇਵਕ ਜਿਹੜੇ ਸਾਡੇ ਭਰਾ ਆ, ਸਾਡੀ ਉਹਨਾਂ ਨਾਲ ਹਮਦਰਦੀ ਹੈ, ਪਰ ਅਫਸਰਾਂ ਦੀ ਨਲਾਇਕੀ। ਉਸ ਦੇ ਨਾਲ ਦੀ ਨਾਲ ਇਹ ਵੀ ਗੱਲ ਕਰਨ ਨੂੰ ਮੈਂ ਰੇਲਵੇ ਰੋਡ ਤੇ ਖੜਾ, ਕਿਉਂਕਿ ਲੋਕਾਂ 'ਚ ਚਰਚਾ ਬਹੁਤ ਰਹਿੰਦੀ ਹੈ। ਲੋਕ ਕਹਿੰਦੇ ਕਿ ਹੁਣ ਇਕੱਲਾ ਸ਼ਹਿਰ ਸਾਫ਼ ਨਹੀਂ ਕਰਨਾ, ਪੁਰਾਣੇ ਲੀਡਰ ਵੀ ਸਾਫ਼ ਕਰ ਦੇਣੇ ਆ। ਔਖੀ ਘੜੀ ਇਹ ਨਹੀਂ ਲੱਭਦੇ, ਚਾਹੇ ਨਵੇਂ ਹੋਣ ਚਾਹੇ ਪੁਰਾਣੇ ਹੋਣ। ਲੋਕ ਕਹਿੰਦੇ ਔਖੀ ਘੜੀ ਇਹ ਨਹੀਂ ਲੱਭਦੇ, ਹੁਣ ਵੋਟਾਂ 'ਚ ਇਹ ਵੀ ਨਹੀਂ ਲੱਭਣੇ, ਨੋਟਾਂ ਤੋਂ ਵੀ ਕਹਿੰਦੇ ਹੇਠਾਂ ਸਿੱਟਾਂਗੇ। ਇਹ ਲੋਕੀ ਜਦੋਂ ਮੈਂ 1 to 1 ਗੱਲਬਾਤ ਕਰਦਾ ਉਦੋਂ ਇਹ ਗੱਲਾਂ ਕਰਦੇ ਆ। ਹੁਣ ਇਹ ਰੇਲਵੇ ਰੋਡ ਦਾ ਮਸਲਾ ਵੀ ਜਦੋਂ ਚੱਲਦਾ ਹੈ, ਲੋਕ ਇਹ ਗੱਲ ਕਰਦੇ ਆ, ਦੁਕਾਨਾਂ ਵਾਲਿਆਂ ਨੂੰ ਜਦੋਂ ਆਪਾਂ ਵਿਚਾਰ ਚਰਚਾ ਕਰਦੇ ਆ, ਚੁੰਝ ਚਰਚਾ ਕਰਦੇ ਆ, ਜਾਂ ਪੰਛੀ ਝਾਤ ਕਈ ਵੇਲੇ ਮਾਰ ਲੈਂਦੇ ਆ ਤੁਰਦੀਆਂ ਫਿਰਦੀਆਂ ਗੱਲਾਂ ਦੇ ਉੱਤੇ, ਜਾਂ ਪੰਛੀ ਝਾਤ ਨਾ ਵੀ ਕਹੀਏ, ਮੰਨ ਲਓ ਕਿ ਗੱਡੀ 'ਚ ਲੰਘਦੇ ਲੰਘਦੇ ਗੱਲਾਂ ਸੁਣ ਲੈਂਦੇ ਆ, ਤਾਂ ਲੋਕ ਇਹ ਕਹਿੰਦੇ ਆ ਕਿ ਆਹ ਸੜਕ ਜਿਹੜੀ ਆ ਇਹਦੀ ਹੁਣ ਬਰਸੀ ਆ, ਇਹ ਡੈੱਡ ਹੋ ਚੁੱਕੀ ਆ, ਇਹ ਬਹੁਤ ਘੱਟ ਦਿਨਾਂ 'ਚ ਟੁੱਟ ਗਈ ਸੀ। ਜੇ ਕੀ ਭ੍ਰਿਸ਼ਟਾਚਾਰ ਹੋਇਆ, ਲੋਕ ਇਹ ਕਹਿੰਦੇ ਆ ਭ੍ਰਿਸ਼ਟਾਚਾਰ ਹੋਇਆ ਤੇ ਜਿਨ੍ਹਾਂ ਨੇ ਭ੍ਰਿਸ਼ਟਾਚਾਰੀਆਂ ਨੇ ਭ੍ਰਿਸ਼ਟਾਚਾਰ ਕੀਤਾ ਉਹਨਾਂ ਨੂੰ ਸਜ਼ਾ ਦਿਵਾਓ। ਸਜ਼ਾ 'ਚ ਡਿਲੇ ਕਿਉਂ ਆ?
ਤੇ ਹੁਣ ਵੱਡੀ ਗੱਲ ਇਹ ਹੈ ਕਿ ਵੋਟਾਂ ਦੌਰਾਨ ਜਿਹੜੇ ਨਵੇਂ ਲੀਡਰ ਹੈ, ਉਹਨਾਂ ਨੇ ਗੱਲ ਕਹੀ ਸੀਗੀ ਕਿ ਜੀ ਅੰਬਾਨੀਆਂ ਵਾਂਗਰੋਂ ਵਾਅਦੇ ਕੀਤੇ ਸੀਗੇ ਕਿ ਐ ਕਰ ਦਿਆਂਗੇ, ਉਹ ਕਰ ਦਿਆਂਗੇ, ਪਰ ਹਾਲਾਤ ਭਿਖਾਰੀਆਂ ਨਾਲੋਂ ਵੀ ਮਾੜੇ ਹੋ ਚੁੱਕੇ ਆ। ਤਾਂ ਲੋਕ ਇਹ ਵੀ ਸਵਾਲ ਕਰਦੇ ਆ ਕਿ ਭ੍ਰਿਸ਼ਟਾਚਾਰੀਆਂ ਨੂੰ ਸਜ਼ਾ ਕਿਉਂ ਨਹੀਂ ਮਿਲੀ ਆ। ਮੇਰੇ ਕਈ ਯਾਰ ਦੋਸਤ ਨੇ ਜਿਹਨਾਂ ਨਾਲ ਗੱਲਬਾਤ ਕਰਦਾ, ਕਿਉਂਕਿ ਆਪਾਂ ਸ਼ਹਿਰ ਦੇ ਹੀ ਆ, ਹਾਲਾਂਕਿ ਸਾਡਾ ਪਿੰਡ ਮਹਿਰਮਪੁਰ ਹੈ, ਪਰ ਪਿਛਲੇ 25 ਸਾਲ ਤੋਂ ਤੇ 22-23 ਸਾਲ ਤੋਂ ਨਵਾਂਸ਼ਹਿਰ 'ਚ ਰਹਿ ਰਹੇ ਆ, ਤਾਂ ਸਾਰੇ ਜਾਣਕਾਰ ਨੇ। ਔਰ ਜਿਹਦੇ ਨਾਲ ਵੀ ਗੱਲ ਕਰੀਏ, ਉਹ ਇਹੀ ਗੱਲ ਕਰਦੇ ਆ, ਕਹਿੰਦੇ ਕਿ ਯਾਰ ਸਾਡੇ ਚੂਲੇ ਤੱਕ ਹਿੱਲ ਗਏ ਆ, ਟੋਏ ਤੇ ਗੱਡੀਆਂ ਤੱਪੜ ਤੱਪੜ ਕਰਦੀ ਆ, ਬੁਰੇ ਹਾਲਾਤ ਨੇ। ਔਰ ਕਹਿੰਦੇ ਕੱਲੇ ਕੱਲੇ ਟੋਏ ਤੇ ਲੀਡਰਾਂ ਨੂੰ ਗਾਲ ਨਿਕਲਦੀ ਹੈ, ਪੁਰਾਣਿਆਂ ਨੂੰ ਵੀ, ਨਵਿਆਂ ਨੂੰ ਵੀ। ਪੁਰਾਣਿਆਂ ਨੂੰ ਇਸ ਕਰਕੇ ਕਿ ਆ ਕੀ ਸਾਨੂੰ ਤੋਹਫਾ ਦੇ ਕੇ ਜਾਣ ਲੱਗੇ, ਨਵਿਆਂ ਨੂੰ ਇਸ ਕਰਕੇ ਕਿ ਵਾਅਦਾ ਕੀਤਾ ਸੀ, ਵਾਅਦਾ ਨਿਭਾਇਆ ਨਹੀਂ। ਔਰ ਕਈ ਵੇਲੇ ਨਵੇਂ ਇਹ ਵੀ ਕਹਿੰਦੇ ਆ ਕਿ ਜੀ ਅਸੀਂ ਕੋਈ ਕੰਮ ਸ਼ੁਰੂ ਕਰਨ ਲੱਗਦੇ ਤਾਂ ਨੁਕਤਾਚੀਨੀ ਬਹੁਤ ਹੁੰਦੀ ਹੈ, ਸਾਨੂੰ ਤਾੜਿਆ ਬਹੁਤ ਜਾਂਦਾ, ਰੋਕਿਆ ਬਹੁਤ ਜਾਂਦਾ, ਸ਼ਿਕਾਇਤਾਂ ਬਹੁਤ ਹੁੰਦੀਆਂ। ਫਿਰ ਸਵਾਲ ਇਹ ਹੈ ਕਿ ਯਾਰ ਤੁਸੀਂ ਕੰਮ ਕਿਉਂ ਨਹੀਂ ਕਰਦੇ? ਤੁਹਾਨੂੰ ਰੋਕਿਆ ਜਾਂਦਾ, ਤੁਸੀਂ ਕੰਮ ਕਰਕੇ ਦਿਖਾਓ। ਸਹੀ ਕੰਮ ਨੂੰ ਕੋਈ ਕਿਵੇਂ ਰੋਕ ਸਕਦਾ? ਹੁਣ ਜੇ ਮੈਂ ਗੱਲ ਕਰਾਂ 2022 ਚ ਜਦੋਂ ਇਹ ਸੜਕ, 21 ਚ ਜਦੋਂ ਸੜਕ ਦੀ ਗੱਲ ਚੱਲਦੀ ਸੀ, ਅਸੀਂ ਉਦੋਂ ਵੀ ਸਵਾਲ ਲਏ ਸੀਗੇ ਕਿ ਬਜਟ ਸਹੀ ਹੈ, ਕਿ ਇੰਨੇ ਬਜਟ 'ਚ ਸੜਕ ਬਣ ਜਾਊਗੀ? ਫਿਰ ਉਸ ਤੋਂ ਬਾਅਦ ਜਿਹੜੀ ਸਰਕਾਰ ਆਈ ਹੈ, ਉਦੋਂ ਵੀ ਰੈਲੀਆਂ 'ਚ ਗੱਲਬਾਤ ਕੀਤੀ ਸੀ ਕਿ ਲੋਕ ਬਹੁਤ ਤੰਗ ਨੇ। ਫਿਰ ਐਮਪੀ ਇਲੈਕਸ਼ਨ ਵਿੱਚ ਵੀ ਮੈਂ ਸਾਰੇ ਐਮਪੀ ਸਾਹਿਬਾਨ ਨਾਲ ਗੱਲਬਾਤ ਕੀਤੀ ਸੀਗੀ, ਖਾਸ ਕਰਕੇ ਕੰਗ ਸਾਹਿਬ ਨਾਲ ਵੀ ਗੱਲਬਾਤ ਕੀਤੀ ਸੀ। ਮੈਨੂੰ ਕਿਹਾ ਸੜਕ ਬਣਾ ਦਿਓਗੇ? ਗੱਲ ਕਰ ਲੈਂਦੇ, ਗੱਲ ਕਰ ਲੈਂਦੇ। ਮੈਂ ਕਿਹਾ ਸੜਕ ਬਣਾ ਦਿਓਗੇ? ਤਾਂ ਆਹ ਲਹਿਜੇ 'ਚ ਕਿਹਾ ਸੀ ਉਹਨਾਂ ਨੇ, ਬਣਾ ਦਿਆਂਗੇ। ਤਾਂ ਕੰਮ ਕਿਉਂ ਨਹੀਂ ਹੋ ਰਿਹਾ? ਪੁਰਾਣਿਆਂ ਨੂੰ ਇਸੇ ਕਰਕੇ ਪਾਸੇ ਕੀਤਾ ਸੀ ਕਿ ਉਹਨੇ ਕੱਖ ਨਹੀਂ ਕੀਤਾ। ਪੋਲੀਟੀਕਲ ਪਾਰਟੀ ਕਦੇ ਵੀ ਕੋਈ ਮਾੜੀ ਨਹੀਂ ਹੁੰਦੀ। ਬੰਦੇ ਦੇ ਆਪਣੇ ਨਿੱਜੀ ਜਿਹੜੇ ਸਵਾਰਥ ਹੁੰਦੇ ਆ, ਉਹ ਸ਼ਹਿਰ ਨੂੰ ਭੰਬਲ ਭੂਸੇ 'ਚ ਪਾ ਦਿੰਦੇ ਆ। ਭੰਬਲ ਭੂਸੇ ਵਾਲੀ ਕਹਾਣੀ ਵੀ ਸੁਣਾਉਣੀ ਆ। ਆਓ ਅੰਕਲ, ਤੁਹਾਡੇ ਨਾਲ ਗੱਲ ਕਰੀ। ਕੀ ਨਾਂ ਤੁਹਾਡਾ?
हाँ जी, हाँ जी।
ਕੀ ਕਹਿਣਾ ਚਾਹੁੰਦੇ ਹੋ?
मैं कहना चाहता हूँ सर जी,
ਇੱਥੇ ਇੱਧਰ ਫੜਨਾ ਨਹੀਂ, ਮੈਂ ਫੜ ਲੈਣਾ ਆਪੇ। ਛੱਡ ਦੋ, ਛੱਡ ਦੋ।
मैं सर जी आपसे ये कहना चाहता हूँ कि ये सरकार क्या कर रही है। देख लो, राहो रोड की क्या हालत है, करियाम रोड की क्या हालत है, इस रोड की क्या हालत है। इतना बुरा हाल है कि ਲੰਘਣਾ बढ़ना मुश्किल ਹੋਇਆ है।
क्या बात है! ਸਾਹ ਲੈ ਹੁੰਦਾ ਕਿ ਨਹੀਂ?
हाँ जी।
सांस ले पा ਰਹੇ ਹੋ ਕਿ ਨਹੀਂ?
हाँ जी, सांस ले पा रहा हूँ।
ਬਦਬੂ ਨਹੀਂ ਜਾਂਦੀ ਨੱਕ 'ਚ? ਫੇਫੜੇ ਨਹੀਂ ਹੁੰਦੇ ਖਰਾਬ ਹੁੰਦੇ?
नहीं नहीं जी।
ਨਹੀਂ, ਇਹ ਬਦਬੂ ਜੋ ਹੈ ਉਹ ਆਂਦੀ ਕਿ ਨਹੀਂ ਆਂਦੀ ਨੱਕ ਨੂੰ?
हाँ, आ देख लो। हड़ताल कर करके पिछले हफ्ते बैठे ਸੀ।
ਹਾਂ, ਮੈਂ ਚਲੋ ਦੇਖੋ, ਇੱਕ ਨਾ ਇੱਕ ਨਾਲ ਦੀ ਨਾਲ ਹੋਰ ਗੱਲ ਕਰਨੀ ਚਾਹੁੰਦਾ। ਆਪਣੇ ਇੱਥੇ ਦੇਖੋ ਪੋਲੀਥੀਨ ਕਿੰਨਾ ਹੈ, ਪਲਾਸਟਿਕ ਕਿੰਨੀ ਹੈ। ਤਾਂ ਇਸ ਕਰਕੇ ਇੱਕ ਪਾਸੇ ਤਾਂ ਕਹੀ ਜਾਂਦੇ ਆ ਕਿ ਸ਼ਹਿਰ 'ਚ ਬੈਨ ਹੈ ਜੀ ਪੋਲੀਥੀਨ, ਪਰ ਹਾਲਾਤ ਦੇਖੋ। ਔਰ ਕਿਤੇ ਵੀ ਤੁਹਾਨੂੰ ਬਿਨ ਨਹੀਂ ਮਿਲਦਾ, ਡਸਟਬਿਨ ਨਹੀਂ ਮਿਲਦਾ। ਵੱਡੇ ਵੱਡੇ ਦੇਸ਼ਾਂ ਨਾਲ ਮੁਕਾਬਲੇ ਕਰਦੇ ਆ, ਪਰ ਫੈਸਿਲਿਟੀ ਕੀ ਆ?
हाँ जी, हाँ जी।
ਹਾਂਜੀ, ਆਓ ਤੁਸੀਂ ਮਾੜੇ ਜਿਹੇ ਇੱਧਰ ਆ ਜਾਓ।
ਤੇ ਸ਼ਹਿਰੀਆਂ ਨਾਲ ਜਦੋਂ ਗੱਲਬਾਤ ਕਰਦੇ ਹੋ, ਤਕਲੀਫ ਜ਼ਾਹਰ ਕਰਦੇ ਹੋ। ਹੁਣ ਮੈਂ ਤੁਹਾਨੂੰ ਭੰਬਲ ਭੂਸੇ ਵਾਲੀ ਗੱਲ ਸੁਣਾ ਦਿੰਦਾ ਜੀ, ਦਿਖਾਈ ਇੱਕ ਵਾਰੀ ਜਿਹੜਾ ਕੂੜਾ ਜ਼ੂਮ ਇਨ ਕਰਕੇ ਦਿਖਾ ਦੇ। ਜਿਹੜੇ ਸਾਡੇ ਭੈਣ ਭਰਾ ਆ ਬੰਗਾ ਰੋਡ ਤੇ, ਇਸ ਤੋਂ ਵੀ ਜ਼ਿਆਦਾ ਬੁਰੇ ਹਾਲਤ ਨੇ, ਬੁਰੇ ਹਾਲਾਤ ਨੇ ਬੰਗਾ ਰੋਡ ਤੇ ਵੀ। ਸਤਿ ਸ਼੍ਰੀ ਅਕਾਲ, ਫੇਰ ਮਿਲਦੇ ਆ, ਮਿਲਦੇ ਆ, ਠੀਕ ਹੈ, ਮਿਲਦੇ ਆ, ਮਿਲਦੇ ਆ, ਮਾੜਾ ਫ੍ਰੀ ਹੋ ਜਾਵਾਂ, ਮਿਲਦੇ ਆ ਜੀ। ਹੋਰ ਠੀਕ ਠਾਕ ਹੋ? ਚਲੋ ਠੀਕ ਹੈ, ਲਾਈਵ ਚੱਲ ਰਿਹਾ ਤਾਂ ਚਲੋ ਬਹੁਤ ਸ਼ੁਕਰੀਆ। ਜਿਹੜੇ ਭੈਣ ਭਰਾ ਪਿਆਰ ਦਿੰਦੇ ਨੇ ਉਹਨਾਂ ਦੇ ਸਦਕੇ ਹੀ ਹੈ ਸਾਰਾ ਕੁਝ। ਅਸੀਂ ਕਿਹੜਾ ਸੋਨੇ ਦਾ ਚਮਚਾ ਲੈ ਕੇ ਜੰਮੇ ਸੀਗੇ, ਜਿੰਨਾ ਕਿ ਪਿਆਰ ਹੈ ਇੱਥੋਂ ਹੀ ਇਕੱਠਾ ਕੀਤਾ ਤੇ ਵਿੱਚ ਹੀ ਵੰਡ ਦਈਦਾ ਸੀ। ਪਿਆਰ ਇਹਨਾਂ ਤੋਂ ਲੈ ਕੇ ਇਹਨਾਂ ਨੂੰ ਹੀ ਵੰਡ ਦਈਦਾ। ਹੁਣ ਮੈਂ ਇੱਕ ਛੋਟੀ ਜਿਹੀ ਕਹਾਣੀ, ਉੱਥੇ ਚੱਲੀਏ, ਉੱਥੇ ਉਹ ਫ੍ਰੀ ਹੋ ਗਿਆ, ਛੋਟੀ ਜਿਹੀ ਭੰਬਲ ਭੂਸੇ ਦੀ ਕਹਾਣੀ ਸੁਣਾਣੀ ਆ, ਉਸ ਤੋਂ ਬਾਅਦ ਵੀਡੀਓ ਨੂੰ ਰੈਪ ਅਪ ਕਰ ਦੇਣਾ, ਸੁਣ ਲਈਓ। ਕਹਿੰਦੇ ਕਿ ਇੱਕ ਪਿੰਡ ਵਿੱਚ ਇੱਕ ਰਾਜਾ ਸੀ, ਪਿੱਛੇ ਤੋਂ ਹੀ ਉਹਨਾਂ ਦਾ ਰਾਜ ਚੱਲਿਆ ਆਂਦਾ ਸੀਗਾ। ਉਹਨੂੰ ਐ ਲੱਗਦਾ ਸੀਗਾ ਕਿ ਮੈਂ ਹੀ ਰਾਜਾ, ਮੈਂ ਹੀ ਰਾਜਾ ਰਹਿਣਾ। ਪਰ ਫਿਰ ਉਸੇ ਹੀ ਫੈਕਟਰੀ ਚੋਂ ਆ ਮਾੜਾ ਸਮਝਾ ਦਿਓ ਯਾਰ, ਉਸੇ ਜਾਈਓ ਜਾਈਓ ਮਾੜਾ ਰੋਕ ਦਿਓ ਉਹਨਾਂ ਨੂੰ। ਕਹਿੰਦੇ ਉਸੇ ਫੈਕਟਰੀ ਵਿੱਚ ਨਾ ਲੜੋ ਯਾਰ, ਆਪਸ 'ਚ ਨਾ ਲੜੋ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਬਾਈ, ਕੋਈ ਗੱਲ ਨਹੀਂ। ਤਾਂ ਮੈਂ ਤੁਹਾਨੂੰ ਕਹਾਣੀ ਸੁਣਾਉਣ ਲੱਗਾ ਸੀ, ਲੇਕਿਨ ਇੱਥੇ ਝਗੜਾ ਹੋ ਗਿਆ ਕਿਸੇ ਦਾ, ਆਪਾਂ ਉਹਨਾਂ ਨੂੰ ਰੋਕ ਰਹੇ ਹਾਂ। ਚਲੋ ਕੋਈ ਗੱਲ ਨਹੀਂ, ਛੱਡੋ ਛੱਡੋ ਛੱਡੋ, ਆਓ ਤੁਸੀਂ ਫੈਮਿਲੀ ਨਾਲ, ਤੁਸੀਂ ਫੈਮਿਲੀ ਨਾਲ ਹੈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ,
ਓਹ ਸਰ ਜੀ, ਕੀ ਹਾਲ ਚਾਲ ਆ? ਨਹੀਂ, ਮੈਂ ਤਾਂ 5 ਮਿੰਟ 10 7 ਮਿੰਟਾਂ ਚ ਆ ਜਾਣਾ ਮੈਂ ਉੱਥੇ, ਮੈਨੂੰ ਉੱਥੇ ਕੀ ਹਾਲ ਆ? ਪੰਜਾਬੀ ਦੇ।
ਚਲੋ। ਤੇ ਮੈਂ ਤੁਹਾਨੂੰ ਕਹਾਣੀ ਸੁਣਾ ਦਿੰਦਾ, ਆ ਜਾਓ ਜੀ ਆ ਜਾਓ। ਤੇ ਨਾਲ ਦੀ ਨਾਲ ਇਹ ਸਮਾਜਿਕ ਸੇਵਾ ਵੀ ਕਰਨੀ ਪੈਂਦੀ ਆ। ਆਹ ਲੈ ਜੀ, ਆਹ ਤੇਰੇ ਸਦਕੇ ਆ, ਹੁਣ ਵੇਖਿਓ ਆ ਰਿਹਾ ਸਮਾਨ ਭਰ ਭਰ ਕੇ। ਨਹੀਂ ਮੈਂ ਜਿਹੜੀ ਗੱਲ ਕੀਤੀ ਹੈ, ਚਲੇ ਗਏ। ਲੈ ਨਹੀਂ ਨਹੀਂ, ਏਦਾਂ ਨਹੀਂ ਜਾਂਦੇ, ਆਹ ਲੈ ਸੱਟ ਗਏ। ਤਾਂ ਸੋਮਵਾਰ ਸ਼ਾਮ ਤੱਕ ਕੀ ਹਾਲਾਤ ਬਣਨਗੇ, ਇਹ ਤੁਹਾਡੇ ਸਾਹਮਣੇ ਤਸਵੀਰ ਹੈ। ਸੋਮਵਾਰ ਸ਼ਾਮ ਤੱਕ ਕੀ ਹਾਲਾਤ ਬਣ ਜਾਣੇ ਆ, ਇਹ ਤੁਹਾਡੇ ਸਾਹਮਣੇ ਤਸਵੀਰ ਹੈ, ਜਿਹਦੀ ਜਾਗਦੀ ਤਸਵੀਰ ਹੈ, ਤੁਸੀਂ ਦੇਖ ਲਓ। ਭੰਬਲ ਭੂਸੇ ਵਾਲੀ ਗੱਲ ਸੁਣਾ ਦਈਏ। ਕਹਿੰਦੇ ਕਿ ਇੱਕ ਪਿੰਡ 'ਚ ਇੱਕ ਰਾਜਾ ਹੁੰਦਾ, ਉਹਨੂੰ ਲੱਗਦਾ ਕਿ ਉਹੀ ਜੰਮਿਆ ਰਾਜਾ, ਉਹਨੇ ਹੀ ਰਾਜਾ ਰਹਿਣਾ, ਕਿਉਂਕਿ ਪਿੱਛੋਂ ਰਾਜ ਚੱਲਦਾ ਆ ਰਿਹਾ। ਤੇ ਉਸ ਤੋਂ ਬਾਅਦ ਥੋੜੀ ਬਹੁਤੀ ਤਬਦੀਲੀ ਹੁੰਦੀ ਹੈ, ਇੱਕ ਹੋਰ ਜਿਹੜਾ ਆ ਰਾਜਾ, ਰਾਜੇ ਵਾਲੀ ਸੋਚ ਲੈ ਕੇ ਬੰਦਾ ਅੱਗੇ ਆਂਦਾ ਕਿ ਯਾਰ ਮੈਂ ਵੀ ਸ਼ਾਇਦ ਰਾਜਾ ਬਣ ਜਾਵਾਂ। ਪਰ ਨਿੱਜੀ ਸਵਾਰਥਾਂ 'ਚ ਉਹ ਪਿੰਡ ਦੀ ਏਕਤਾ ਨੂੰ ਖਰਾਬ ਕਰਦੇ ਆ, ਨਿੱਜੀ ਸਵਾਰਥਾਂ ਵਿੱਚ ਭੁੱਲ ਜਾਂਦੇ ਆ ਕਿ ਲੋਕਾਂ ਦੀ ਸੇਵਾ ਕਰਨੀ ਹੈ। ਜਿਹੜਾ ਪੂਰਾ ਸ਼ਹਿਰ ਆ, ਪੂਰਾ ਪਿੰਡ ਆ, ਭੰਬਲ ਭੂਸੇ 'ਚ ਪੈ ਜਾਂਦਾ। ਫਿਰ ਉੱਥੇ ਇੱਕ ਰਿਸ਼ੀ ਮੁਨੀ ਆਉਂਦਾ, ਉਸ ਪਿੰਡ 'ਚ ਇੱਕ ਰਿਸ਼ੀ ਮੁਨੀ ਆਉਂਦਾ। ਪਹਿਲਾਂ ਇੱਕ ਰਾਜਾ ਉਸ ਰਿਸ਼ੀ ਮੁਨੀ ਕੋਲ ਜਾਂਦਾ, ਕਹਿੰਦਾ ਜੀ ਮੈਨੂੰ ਦੱਸੋ ਕਿ ਮੇਰਾ ਰਾਜ ਬਰਕਰਾਰ ਕਿੱਦਾਂ ਰਹੂਗਾ? ਉਹ ਕਹਿੰਦਾ ਬੜੀ ਸੌਖੀ ਜਿਹੀ ਗੱਲ ਹੈ, ਬਾਜ਼ਾਰਾਂ 'ਚ ਜਾ, ਥਾਂ ਥਾਂ ਤੇ ਦੇਖ, ਲੋਕਾਂ ਦੀਆਂ ਤਕਲੀਫਾਂ ਦੇਖ, ਤਕਲੀਫਾਂ ਦੇ ਹੱਲ ਕਰਦੇ, ਸਮੱਸਿਆਵਾਂ ਦੇ ਹੱਲ ਕਰਦੇ, ਤੇਰਾ ਰਾਜ ਬਣਿਆ ਰਹੂਗਾ, ਲੋਕ ਖੁਸ਼ ਰਹਿਣਗੇ, ਲੋਕ ਤੇਰਾ ਸਵਾਗਤ ਕਰਨਗੇ ਜਦੋਂ ਘਰੋਂ ਨਿਕਲੂੰਗਾ। ਪਰ ਉਸ ਤੋਂ ਬਾਅਦ ਫਿਰ ਦੂਜੇ ਨੂੰ ਉਹੀ ਜਿਹੜਾ ਰਿਸ਼ੀ ਮੁਨੀ ਮਿਲਦਾ ਤੇ ਉਹ ਦੂਜਾ ਕਹਿੰਦਾ ਜੀ ਮੈਂ ਕਿੱਦਾਂ ਕਰਾਂ ਜਾ ਜੋ ਮੇਰੀ ਵੀ ਜਿਹੜਾ ਰਾਜ ਇੱਥੇ ਜੰਮ ਜਾਵੇ, ਲੋਕ ਮੈਨੂੰ ਵੀ ਪਿਆਰ ਕਰਨ। ਉਹਨੇ ਉਹਨੂੰ ਵੀ ਇਹੀ ਗੱਲ ਦੱਸੀ। ਪਰ ਦੂਜਾ ਕਹਿੰਦਾ ਕਿ ਆਪਾਂ ਜੇ ਇਹ ਕਹੀਏ ਕਿ ਸਮੱਸਿਆ ਹੈ ਹੀ ਕੋਈ ਨਹੀਂ, ਸਭ ਕੁਝ ਠੀਕ ਠਾਕ ਹੈ। ਪਹਿਲਾ ਕਹਿੰਦਾ ਕਿ ਮੈਂ ਕਿਵੇਂ ਜਾ ਕੇ ਕੰਮ ਕਰਾਂ, ਮੈਂ ਕਿਵੇਂ ਜਾ ਕੇ ਲੋਕਾਂ ਦੀ ਮਦਦ ਕਰਾਂ, ਸਾਡਾ ਤਾਂ ਸ਼ੁਰੂ ਤੋਂ ਰਾਜ ਚੱਲਦਾ ਆ ਰਿਹਾ, ਮੈਂ ਜ਼ਮੀਨ ਤੇ ਆ ਹੀ ਨਹੀਂ ਸਕਦਾ, ਮੈਂ ਤਾਂ ਉੱਡਦਾ ਹੀ ਫਿਰਦਾ। ਤਾਂ ਹੁਣ ਉਹ ਦੋਨੇ ਜਾਣੇ ਹੌਲੀ ਹੌਲੀ ਆਪਸ 'ਚ ਰਲ ਜਾਂਦੇ ਆ, ਕਿਉਂਕਿ ਰਿਸ਼ੀ ਮੁਨੀ ਪਪੂਲਰ ਹੋਣ ਲੱਗਦਾ ਤਾਂ ਦੋਨੇ ਜਾਣੇ ਆਪਸ 'ਚ ਰਲ ਜਾਂਦੇ ਆ, ਉਹ ਰਿਸ਼ੀ ਮੁਨੀ ਨੂੰ ਹੀ ਚੱਕ ਕੇ ਸਜ਼ਾ ਕਰਾ ਦਿੰਦੇ ਆ ਤੇ ਪੂਰਾ ਸ਼ਹਿਰ ਭੰਬਲ ਭੂਸੇ 'ਚ ਪਿਆ ਰਹਿੰਦਾ। ਸੋ ਮਤਲਬ ਵੱਡੀ ਗੱਲ ਇਹ ਹੈ ਕਿ ਜਿਹੜਾ ਕਹਿੰਦੇ ਹੁੰਦੇ ਨਾ ਕਿ ਜਿਹੜਾ ਬੋਲੂ ਉਹੀ ਕੱਫਣ ਪਾੜੂ, ਤਾਂ ਗੱਲ ਉਹੀ ਹੈ ਕਿ ਜਿਹੜਾ ਆਵਾਜ਼ ਬੁਲੰਦ ਕਰਦਾ ਫਿਰ ਉਹਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪਰ ਹਾਲ ਦੀ ਘੜੀ ਸ਼ਹਿਰ ਦੇ ਹਾਲਾਤ ਇਹ ਨੇ ਕਿ ਕੋਠਾ ਚੋਂਦਾ, ਥੱਲਿਓਂ ਅੱਗ ਲੱਗੀ ਹੈ, ਉੱਤੋਂ ਕੋਠਾ ਚੋਈ ਜਾਂਦਾ, ਥੱਲਿਓਂ ਅੱਗ ਲੱਗੀ ਹੈ, ਤੇ ਗੱਡੀ ਕੋਲ ਜਿਹੜੀ ਹੈ ਉਹ ਰੇੜਾ ਜਾਂ ਕਹਿ ਲਓ ਬੈਲ ਗੱਡੀ ਆ ਤੇ ਪਹੁੰਚਣਾ ਸਮਾਨ ਤੇ ਆ, ਉਹ ਜਾ ਨਹੀਂ ਹੋਣਾ, ਉਹ ਪੈਟਰੋਲ ਵਾਲੀ ਗੱਡੀ ਨਾਲ ਵੀ ਨਹੀਂ ਜਾ ਹੋਣਾ। ਤਾਂ ਆਹ ਹਾਲਾਤ ਬਣ ਜਾਂਦੇ ਆ ਆਹ ਕੂੜੇ ਕਰਕੇ। ਆਹ ਤੁਸੀਂ ਦੇਖੋ ਗੱਡੀਆਂ, ਆਹ ਲੈ ਆਹ ਵੀਰ ਜਿਹੜਾ ਸੇਵਾ ਕਰ ਰਿਹਾ, ਗੱਡੀਆਂ ਇਦਾਂ ਲੱਗ ਜਾਂਦੀਆਂ, ਜਿਸ ਤੋਂ ਬਾਅਦ ਦਿੱਕਤ ਪਰੇਸ਼ਾਨੀ ਆਉਂਦੀ ਆ। ਸਤਿ ਸ਼੍ਰੀ ਅਕਾਲ ਜੀ। ਦਿੱਕਤ ਪਰੇਸ਼ਾਨੀ ਆਉਂਦੀ ਹੈ। ਸੋ ਵੀਡੀਓ ਨੂੰ ਅਸੀਂ ਇੱਥੇ ਰੈਪ ਅਪ ਕਰ ਦਈਏ, ਠੀਕ ਹੈ ਜੀ। ਤਾਂ ਮੇਰੇ ਸਵਾਲ ਦਾ ਜਵਾਬ ਦਈਓ ਕਿ ਸ਼ੁੱਕਰਵਾਰ ਤੱਕ ਇਹ ਹਾਲਾਤ ਨੇ, ਸ਼ਨੀਵਾਰ ਪਿਆ, ਐਤਵਾਰ ਪਿਆ, ਸੋਮਵਾਰ ਤੱਕ ਆ ਪੈ ਪੀ ਪੌ ਪਾ ਕਲੇਸ਼ ਤੱਕ ਚਲੇ ਜਾਣੀ ਹੈ। ਔਰ ਸਫਾਈ ਸੇਵਕ ਜਿਹੜੇ ਸਫਾਈ ਸੈਨਿਕ ਸਾਡੇ ਭਰਾ ਆ, ਉਹਨਾਂ ਦਾ ਹੱਲ ਹੋਣਾ ਚਾਹੀਦਾ ਔਰ ਪ੍ਰਸ਼ਾਸਨ ਨੂੰ ਸਹੀ ਕੰਮ ਲਈ ਸਹੀ ਫੈਸਲੇ ਲੈਣੇ ਚਾਹੀਦੇ ਆ। ਖੜਨਾ, ਸਾਹ ਲੈਣਾ ਮੁਸ਼ਕਲ ਹੋਇਆ ਪਿਆ। ਔਰ ਲੀਡਰਾਂ ਨੂੰ ਬੇਨਤੀ ਹੈ ਕਿ ਤੁਹਾਡੇ ਕੋਲ ਮੰਨਿਆ ਕਰੋੜਾਂ ਦੀ ਗੱਡੀ ਆ, ਲੇਕਿਨ ਉਹ ਆਪਣੀ ਗੱਡੀ ਇੱਥੇ ਲਿਆ ਕੇ ਜਾਂ ਹੋਰ ਕੂੜੇ ਦੇ ਢੇਰ ਕੋਲ ਜਾ ਕੇ 5 ਮਿੰਟ ਸ਼ੀਸ਼ਾ ਡਾਊਨ ਕਰਕੇ ਦੇਖਿਓ, ਤੁਹਾਨੂੰ ਪਤਾ ਲੱਗ ਜਾਊ ਲੋਕ ਕਿੰਨੀ ਸਮੱਸਿਆ ਚ ਹਨ। ਤਾਂ ਉਹੀ ਗੱਲ ਜਿਹੜੀ ਸਟਾਰਟਿੰਗ ਚ ਗਈ ਸੀ, ਫਿਰ ਤੋਂ ਕਹਿਣਾ, ਪਿਛਲਿਆਂ ਨੇ ਵੀ ਕੀਤਾ, ਨਵੇਂ ਵੀ ਕਰ ਰਹੇ ਆ। ਹੇਰ ਫੇਰ ਦੋਸਤੋ ਅੱਖਾਂ ਖੋਲੋ, ਸ਼ਹਿਰ 'ਚ ਜਿੱਧਰ ਮਰਜ਼ੀ ਚੱਲ ਜਾਓ, ਚਾਰੇ ਪਾਸੇ ਆ ਕੂੜੇ ਦਾ ਢੇਰ ਦੋਸਤੋ। ਅੱਛਾ, ਨਵਿਆਂ ਤੋਂ ਸੰਤੁਸ਼ਟ ਹੋ? ਨਵੀਂ ਜੋ ਸਰਕਾਰ ਆਈ, शहर के लीडर जो है ठीक है, जो पिछले थे?
नहीं जी, नहीं नहीं जी, इसलिए ठीक है।
पिछले ठीक थे, आप ਪਿਛਲਿਆਂ ਦੀ ਦੇਣ ਨਹੀਂ?
अब आप देखिए, अब बंगा रोड ਤੇ शमशान घाट के मोरे ढेर किन्ने लगी होते कूड़ा, इतने देख ही रहे हैं आप खड़े ही
2021 ਯਾਦ ਹੈ? 21 ਚ ਇਸ ਤੋਂ ਵੀ ਜ਼ਿਆਦਾ ਲੱਗਿਆ ਸੀਗਾ।
हैं। और उधर राह रोड देख लो।
ਹੈ।
हाँ जी।
ਪਿਛਲੇ ਤੋਂ ਖੁਸ਼ ਹੈ?
पिछले तो खुद थे।
ਤਾਂ ਤਸਵੀਰਾਂ ਤੁਸੀਂ ਨਾਲ ਦੀ ਨਾਲ ਦੇਖ ਰਹੇ ਹੋ, ਤਾਂ ਵੀਡੀਓ ਨੂੰ ਆਪਾਂ ਇੱਥੇ ਹੀ ਰੈਪ ਅਪ ਕਰਦੇ ਹਾਂ ਔਰ ਉਮੀਦ ਕਰਦੇ ਹਾਂ ਜਲਦੀ ਤੋਂ ਜਲਦੀ ਸ਼ਹਿਰ ਦੀ ਜਿਹੜੀਆਂ ਸਮੱਸਿਆਵਾਂ ਨੇ ਉਹ ਲੀਡਰਾਂ ਨੂੰ ਨਜ਼ਰ ਆਉਣ, ਕਿਉਂਕਿ ਲੀਡਰ ਤਾਂ ਇਹ ਕਹਿ ਕੇ ਪੱਲਾ ਝਾੜ ਲੈਂਦੇ ਕਿ ਸਮੱਸਿਆਵਾਂ ਹੈ ਹੀ ਨਹੀਂ। ਸ਼ੁਕਰੀਆ ਜੀ, ਤੁਹਾਡੀ ਤਸਵੀਰ ਵੀ ਨਾਲ ਲਵਾ ਦੀ ਉੱਥੇ ਲੀਡਰਾਂ ਦੀ। ਚਲੋ ਜੀ, ਬਹੁਤ ਬਹੁਤ ਸ਼ੁਕਰੀਆ। ਪਰ ਭ੍ਰਿਸ਼ਟਾਚਾਰ ਜਿਹੜੇ ਨੇ, ਭ੍ਰਿਸ਼ਟਾਚਾਰੀ ਨੇ, ਭ੍ਰਿਸ਼ਟਾਚਾਰੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਬਹੁਤ ਬਹੁਤ ਸ਼ੁਕਰੀਆ।